ਜਿੱਥੇ ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ ਜਾਰੀ ਹੈ, ਉੱਥੇ ਕੋਟਕਪੂਰਾ ਦੇ ਵਿੱਚ ਵੀ ਚੌਵੀ ਘੰਟੇ ਤੋਂ ਲਗਾਤਾਰ ਬਾਰਿਸ਼ ਜਾਰੀ ਹੈ। ਜਿੱਥੇ ਸ਼ਹਿਰ ਦੇ ਵੱਖ-ਵੱਖ ਥਾਵਾਂ ਦੇ ਉੱਤੇ ਹਰ ਗਲੀ ਦੇ ਵਿੱਚ ਜਿਹੜਾ ਪਾਣੀ ਭਰ ਚੁੱਕਿਆ ਹੈ ਔਰ ਹਾਲਾਤ ਇੰਨੇ ਗੰਭੀਰ ਹੋ ਚੁੱਕੇ ਹੈ ਕਿ ਕਿਸੇ ਵੀ ਸੜਕ ਤੋਂ ਸੇਫ ਲੰਘਣਾ ਬਹੁਤ ਔਖਾ ਹੋਇਆ ਪਿਆ ਹੈ। ਔਰ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਲਗਾਤਾਰ ਚੌਵੀ ਘੰਟੇ ਤੋਂ ਬਾਰਿਸ਼ ਜਿਹੜੀ ਹੈ ਕਾਫੀ ਤੇਜ਼ ਆ ਰਹੀ ਹੈ। ਔਰ ਜਿੱਥੇ ਪੰਜਾਬ ਦੇ ਹਾਲਾਤ ਜਿਹੜੇ ਹੈ ਮਾੜੇ ਬਣੇ ਹੋਏ ਆ, ਉੱਥੇ ਕੋਟਕਪੂਰਾ ਦੇ ਵਿੱਚ ਵੀ ਜਿਹੜਾ ਬਾਰਿਸ਼ ਕਾਫੀ ਭਾਰੀ ਪੈ ਰਹੀ ਹੈ। ਔਰ ਸ਼ਹਿਰ ਦੇ ਵਿੱਚ ਜਿਹੜਾ ਪਾਣੀ, ਜਿਵੇਂ ਨਵਾਂ ਬੱਸ ਸਟੈਂਡ, ਗਿਆਨੀ ਜੈਲ ਸਿੰਘ ਮਾਰਕੀਟ, ਕਿਲ੍ਹਾ ਪਾਰਕ ਰੋਡ, ਪੁਰਾਣੀ ਬੱਸ, ਪੁਰਾਣੇ ਜੋੜੀਆਂ ਚੱਕੀਆਂ, ਜੈਤੋ ਚੁੰਗੀ, ਫੇਰੂਮਾਨ ਚੌਂਕ, ਲੜਕੀਆਂ ਵਾਲਾ ਸਕੂਲ, ਸਹਿਗਲ ਚੌਂਕ ਔਰ ਪ੍ਰੇਮ ਨਗਰ ਔਰ ਹੋਰ ਵੀ ਬਹੁਤ ਬਸਤੀਆਂ ਜਿਹੜੀਆਂ, ਮਹੱਲਾ ਪਟਵਾਰੀਆਂ ਹੋਇਆ, ਡੇਰਾ ਫਰਮਾ ਵਾਲਾ ਹੋਇਆ ਔਰ ਡੇਰਾ ਸਿਰਸਾ ਹੋਇਆ, ਜੌੜੀਆਂ ਚੱਕੀਆਂ, ਹਰ ਥਾਂ ਦੇ ਉੱਤੇ ਪਾਣੀ ਜਿਹੜਾ ਭਰ ਚੁੱਕਿਆ ਹੈ ਔਰ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਕਾਰੋਬਾਰ ਜਿਹੜੇ ਆ ਠੱਪ ਹੋ ਚੁੱਕੇ ਹੈ ਔਰ ਸਕੂਲ ਜਾਣ ਵਾਲੇ ਬੱਚੇ ਜਿਹੜੇ ਹੈ ਉਹ ਘਰਾਂ ਦੇ ਵਿੱਚ ਹੀ ਤੜੇ ਨਜ਼ਰ ਆ ਰਹੇ ਹੈ। ਔਰ ਜਿਹੜੀ ਬਰਸਾਤ ਹੈ, ਇਹ ਲਗਾਤਾਰ ਜਿਹੜੀ ਚੌਵੀ ਘੰਟੇ ਤੋਂ ਪੈ ਰਹੀ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਚੌਵੀ ਘੰਟੇ ਤੋਂ ਲਗਾਤਾਰ ਬਾਰਿਸ਼ ਪੈਣ ਕਾਰਨ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਸ਼ਹਿਰ ਦੇ ਵਿੱਚ ਹੜ੍ਹ ਵਰਗੀ ਸਥਿਤੀ ਨਜ਼ਰ ਆ ਰਹੀ ਹੈ ਔਰ ਘਰਾਂ ਚੋਂ ਨਿਕਲਣਾ ਮੁਸ਼ਕਲ ਹੋਇਆ ਪਿਆ ਹੈ। ਔਰ ਜੋ ਐਤਵਾਰ ਨੂੰ ਮੇਲਾ ਤੀਆਂ ਦਾ ਕਰਵਾਇਆ ਜਾਣਾ ਸੀ ਕਿਲ੍ਹਾ ਪਾਰਕ ਦੇ ਵਿੱਚ, ਉਹ ਵੀ ਰੱਦ ਕਰਨਾ ਪਿਆ। ਔਰ ਜੋ ਪੁਰਾਣੀ ਦਾਣਾ ਮੰਡੀ ਦੇ ਵਿੱਚ ਬਾਬਾ ਸ਼ਾਮ ਜੀ ਦਾ ਜਾਗਰਣ ਹੋਣਾ ਸੀ, ਉਹ ਵੀ ਰੱਦ ਕਰਨਾ ਪਿਆ। ਤੇ ਪਰਮਾਤਮਾ ਨੇ ਪਤਾ ਨਹੀਂ ਕੀ ਚਾਹਿਆ। ਅੱਗੇ ਝੜੀ ਲੱਗਦੀ ਹੁੰਦੀ ਸੀ, ਸਾਉਣ ਦੇ ਵਿੱਚ ਵੀ ਝੜੀ ਲੱਗਦੀ ਹੁੰਦੀ ਸੀ, ਲੇਕਿਨ ਇਸ ਵਾਰ ਭਾਦੋ ਦੀ ਝੜੀ ਲੱਗੀ ਹੋਈ ਹੈ। ਲੋਕਾਂ ਦਾ ਕਹਿਣਾ ਹੈ ਕਿ ਸਾਉਣ ਮਹੀਨੇ ਦੀ ਝੜੀ ਔਰ ਭਾਦੋ ਮਹੀਨੇ ਦੀ ਵੱਟ ਨਾਲ ਵੱਟ ਛੱਡਣਾ ਪਰਮਾਤਮਾ ਨੇ ਇੱਕ ਨਿਯਮ ਬਣਾਇਆ ਸੀ, ਪਰ ਉਸ ਨਿਯਮ ਨੂੰ ਪਰਮਾਤਮਾ ਨੇ ਵੀ ਤੋੜ ਦਿੱਤਾ, ਕਿਉਂਕਿ ਜੋ ਲੋਕਾਂ ਦੇ ਵਿਚਾਰ ਹੈ ਉਹ ਵੀ ਜਿਹੜੇ ਆ ਗਲਤ ਨਜ਼ਰ ਆ ਰਹੇ ਹੈ ਔਰ ਪਰਮਾਤਮਾ ਵੀ ਮਹੀਨਾ ਭੁੱਲ ਗਿਆ ਲੱਗਦਾ, ਕਿਉਂਕਿ ਭਾਦੋ ਨੂੰ ਸਾਉਣ ਦਾ ਮਹੀਨਾ ਬਣਾ ਦਿੱਤਾ ਔਰ ਸਾਉਣ ਨੂੰ ਭਾਦੋ ਦਾ। ਭਾਦੋ ਦੇ ਮਹੀਨੇ ਦੇ ਵਿੱਚ ਜਦੋਂ ਮੀਂਹ ਪੈਂਦਾ ਸੀ ਤਾਂ ਵੱਟ ਨਾਲ ਵੱਟ ਛੱਡ ਜਾਂਦਾ ਸੀ, ਪਰ ਇਸ ਵਾਰ ਸਾਰੇ ਪੰਜਾਬ ਦੇ ਵਿੱਚ ਹੀ, ਸਾਰੇ ਹਿੰਦੁਸਤਾਨ ਦੇ ਵਿੱਚ ਹੀ ਜਿਹੜਾ ਹੈ ਭਾਦੋ ਮਹੀਨੇ ਦੇ ਵਿੱਚ ਮੀਂਹ ਦੀ ਝੜੀ ਲੱਗੀ ਹੋਈ ਹੈ। ਔਰ ਲਗਾਤਾਰ ਜਿਹੜੇ ਹਾਲਾਤ ਹੈ ਉਹ ਪੰਜਾਬ ਦੇ ਨਾਲ ਲੱਗਦੇ ਜੰਮੂ ਕਸ਼ਮੀਰ, ਹਿਮਾਚਲ, ਬਿਹਾਰ ਔਰ ਹੋਰ ਵੀ ਬਹੁਤ ਸਾਰੀਆਂ ਸਟੇਟਾਂ ਜਿਨ੍ਹਾਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਔਰ ਹਾਲਾਤ ਜਿਹੜੇ ਆ ਬਦ ਤੋਂ ਬੱਤਰ ਹੁੰਦੇ ਜਾ ਰਹੇ ਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਬਹੁਤ ਪਾਣੀ ਹੈ, ਬਹੁਤ ਜ਼ਿਆਦਾ। ਤਾਂ ਮੈਂ ਕੀ ਕਹਾਂ, ਪਹਿਲਾਂ ਵੀ ਮੈਂ ਕਿਹਾ ਸੀ, ਮੈਂ ਕੀ ਕਹਾਂ ਕੀ ਨਾ ਕਹਾਂ, ਕੀ ਬੋਲਾਂ ਕੀ ਨਾ ਬੋਲਾਂ, ਪਤਾ ਨਹੀਂ ਸੀ ਲੱਗ ਲੱਗ ਰਿਹਾ। ਦਿਮਾਗ ਦੇ ਵਿੱਚ ਸਕ੍ਰਿਪਟ ਨਹੀਂ ਸੀ ਆ ਰਹੀ ਸੀ। ਨਾਲ ਆਵੇ ਇੱਕ ਗੱਲ ਹੋਰ ਵੀ ਕਹਿਣਾ ਚਾਹੂੰਗਾ ਕਿ ਬੱਤੀਆਂ ਵਾਲੇ ਚੌਂਕ ਤੋਂ ਲੈ ਕੇ ਮੋਗਾ ਰੋਡ ਤੱਕ ਖੱਡੇ ਖੱਡੇ ਨੇ ਬਹੁਤ ਜ਼ਿਆਦਾ, ਬਹੁਤ ਲੋਕ ਡਿੱਗੇ ਨੇ ਪਹਿਲਾਂ ਵੀ। ਆ ਇੱਥੇ ਦੱਸਣਾ ਬਣਦਾ ਕਿ ਬੀਤੀ ਤੀਹ ਜੁਲਾਈ ਦੋ ਹਜ਼ਾਰ ਪੱਚੀ ਨੂੰ ਬਾਰਿਸ਼ ਆਈ ਸੀਗੀ, ਜੁਲਾਈ ਅਗਸਤ ਆ ਗਿਆ, ਵਿੱਚੋਂ ਵਿੱਚੋਂ ਬਾਰਿਸ਼ ਹੁੰਦੀ ਵੀ ਰਹੀ ਹੈ। ਤਾਂ ਦੇਖ ਲਓ, ਆ ਲਓ ਜੀ, ਬਹੁਤ ਪਾਣੀ। ਮੈਨੂੰ ਲੱਗਦਾ ਕਿ ਮੈਂ ਹਿੱਲ ਰਿਹਾ, ਇੰਨੀਆਂ ਛੱਲਾਂ ਵੱਜ ਰਹੀਆਂ ਕਿ ਮੈਂ ਨਾ ਡਿੱਗ ਪਾ। ਹਾਲਾਤ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਉਹ ਸਪੀਕਰ ਬਣੇ, ਫਿਰ ਸੁਪਰ ਪਾਵਰ ਦੇ ਵਿੱਚ ਆਏ, ਪਰ ਫਿਰ ਵੀ ਸ਼ਹਿਰ ਦਾ ਇੰਨਾ ਮਾੜਾ ਹਾਲਾਤ ਹੋ ਜਿਹੜਾ ਹਾਲ ਹੋ ਗਿਆ ਕਿ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੀਆਂ ਗੱਡੀਆਂ ਅੱਧੀਆਂ ਡੁੱਬਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਪਾਣੀ ਦੇਖ ਲਓ ਛੱਲਾਂ ਮਾਰਦਾ ਦੁਕਾਨਾਂ ਦੇ ਅੰਦਰ ਵੜ ਰਿਹਾ। ਹਾਲਾਤ ਤੁਸੀਂ ਦੇਖ ਲਓ।
ਪੂਰਾ ਜਿਹੜਾ ਮੈਂ ਕਹੂੰਗਾ, ਫਿਰ ਦੁਬਾਰਾ ਕਹੂੰਗਾ ਕਿ ਦਰਿਆ ਨਹੀਂ ਬਣਿਆ, ਦਰਿਆ ਟੁੱਟ ਗਿਆ। ਤਾਂ ਆਹ ਵੇਖ ਲਓ ਹਾਲਾਤ ਬੱਸ ਸਟੈਂਡ ਕੋਟਕਪੂਰਾ ਦੇ ਨੇੜਲੇ ਦੇ। ਲਓ ਜੀ, ਮੈਂ ਫਿਰ ਤੋਂ ਜਿਹੜੇ ਵੀਰ ਲੰਘ ਰਹੇ ਆ, ਮੈਂ ਕਹਿਣਾ ਚਾਹੂੰਗਾ ਖੱਡੇ ਬਹੁਤ ਨੇ, ਬੜਾ ਬਚ ਕੇ ਆਉਣਾ। ਬੱਤੀਆਂ ਵਾਲੇ ਚੌਂਕ ਤੋਂ ਲੈ ਕੇ ਮੋਗਾ ਰੋਡ ਤਿੰਨ ਕੋਣੀ ਤੱਕ ਬਹੁਤ ਖੱਡੇ ਨੇ। ਤਾਂ ਇੱਥੇ ਦੁਕਾਨਦਾਰਾਂ ਨੇ ਵੀ ਰੋਣਾ ਰੋਇਆ, ਸਰਕਾਰ ਨੂੰ, ਨਗਰ ਕੌਂਸਲ ਨੂੰ ਕੋਸਿਆ ਉਹਨਾਂ ਨੇ ਕਿ ਉਹਨਾਂ ਦੇ ਕੀ ਹਾਲਾਤ ਨੇ, ਕਿਵੇਂ ਉਹ ਆਪਣੀ ਜ਼ਿੰਦਗੀ ਬਸਰ ਕਰ ਰਹੇ ਨੇ। ਦੁਕਾਨਾਂ ਬੰਦ ਉਹਨਾਂ ਨੂੰ ਕਰਨੀਆਂ ਪੈਣਗੀਆਂ ਤਾਂ ਕੀ ਉਹਨਾਂ ਦਾ ਹਾਲ ਹੋਊਗਾ। ਆਪਾਂ ਹੁਣ ਥੋੜ੍ਹਾ ਅੱਗੇ ਚੱਲਾਂਗੇ, ਠੀਕ ਹੈ ਜੀ। ਆਹ ਦੇਖ ਲਓ, ਮੈਨੂੰ ਖੁਦ ਨੂੰ ਲੱਗਦਾ ਕਿ ਮੈਂ ਡਿੱਗ ਪਊਂਗਾ, ਇੰਨੀਆਂ ਛੱਲਾਂ ਵੱਜ ਕੇ ਜਿਹੜਾ ਪਾਣੀ ਉਹ ਮੇਰੇ ਨਾਲ ਟਕਰਾ ਰਿਹਾ। ਅੱਗੇ ਵੀ ਪਾਣੀ ਬਹੁਤ ਆ, ਭਾਰਤ ਡੇਅਰੀ ਕੋਲ ਪਾਣੀ ਬਹੁਤ ਆ। ਜੇ ਆਪਾਂ ਗੱਲ ਕਰੀਏ ਤਾਂ ਵਿਸ਼ਵਕਰਮਾ ਧਰਮਸ਼ਾਲਾ, ਉੱਥੇ ਪਾਣੀ ਬਹੁਤ ਆ। ਗਿਆਨੀ ਜੈਲ ਸਿੰਘ ਮਾਰਕੀਟ ਦੇ ਕੋਲੇ ਪਾਣੀ ਬਹੁਤ ਹੋਊਗਾ। ਤਾਂ ਲਓ ਜੀ, ਲਓ ਜੀ, ਵਾਹ ਜੀ ਵਾਹ, ਵਾਹ ਜੀ ਵਾਹ ਜੀ ਵਾਹ। ਇੱਥੇ ਇਹ ਵੀ ਦੱਸਣ ਯੋਗ ਹੈ ਕਿ ਕੁਝ ਗਰਮੀ ਤੋਂ ਰਾਹਤ ਵੀ ਮਿਲੀ ਹੈ ਲੋਕਾਂ ਨੂੰ, ਵੱਡੀ ਰਾਹਤ ਮਿਲੀ ਹੈ, ਪਰ ਇਹ ਵੱਡੀ ਮੁਸੀਬਤ ਵੀ ਨਾਲ ਮਿਲੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜੇ ਲੋਕ ਉਹ ਲੰਘਦੇ ਹੋਏ ਨਜ਼ਰ ਆ ਰਹੇ ਨੇ। ਲਓ ਜੀ, ਮੈਂ ਤੁਹਾਨੂੰ ਥੋੜ੍ਹਾ ਜਿਹਾ ਦਿਖਾਊਂਗਾ।
ਵੇਲੇ ਵੀ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਵੀ ਸਾਨੂੰ ਸੰਤਾਲੀ ਅਠਤਾਲੀ ਸਾਲ ਹੋ ਗਏ, ਇਹ ਮਸਲੇ ਦੇ ਇੱਕ ਵੀ ਨਹੀਂ ਹੱਲ ਹੋ ਰਿਹਾ।
ਅੱਛਾ ਜੀ। ਅੱਛਾ ਜੀ।
ਇਹ ਤੁਸੀਂ ਇਹ ਕੈਮਰਾ ਮਾਰ ਕੇ ਨਾ ਵੇਖੋ ਵੀ ਅਸੀਂ ਇੰਨਾ ਉੱਚਾ ਕੀਤਾ, ਆ ਫੱਟੇ ਲਾਏ ਆ, ਫੱਟੇ ਵੀ ਲਾਏ ਆ, ਫੇਰ ਵੀ ਸਾਨੂੰ ਪਾਣੀ ਅੰਦਰ ਆਉਂਦਾ।
ਅੱਛਾ, ਹਾਂ, ਫੱਟੇ ਲੱਗੇ, ਹਾਂਜੀ ਹਾਂ। ਅੱਛਾ ਜੀ। ਅੱਛਾ ਜੀ।
ਪਾਣੀ ਆਉਣ ਦੇ ਬਾਵਜੂਦ ਅਸੀਂ ਤਾਂ ਇਹਨਾਂ ਨੂੰ ਅਪੀਲ ਕਰਾਂਗੇ ਨਗਰ ਕੌਂਸਲ ਨੂੰ ਵੀ ਜੇ ਆਪਣੀ ਲੜਾਈ ਖਤਮ ਕਰਕੇ ਸ਼ਹਿਰ ਦੇ ਵਿਕਾਸ ਵੱਲ ਆਪਾਂ ਖਿਆਲ ਕਰੀਏ, ਇਹਨੂੰ ਛੱਡ ਦਈਏ, ਇੱਕ ਟੇਬਲ ਤੇ ਬਹਿ ਕੇ ਸਾਰੇ ਐਮਸੀ, ਪ੍ਰਧਾਨ ਜੀ, ਈਓ ਸਾਹਿਬ, ਹੋਰ ਜਿਹੜੇ ਇਸ ਇਲੈਕਟ੍ਰਿਕ ਕਰਮਚਾਰੀ ਹੈ, ਉਹ ਇਹਨੇ ਸੁਲਝਾਈਏ ਤੇ ਲੋਕਾਂ ਨੂੰ ਨੁਕਸਾਨ ਹੋਣ ਤੋਂ ਬਚਾਈਏ।
ਹਾਂਜੀ। ਅੱਛਾ ਜੀ। ਹਾਂਜੀ। ਅੱਛਾ ਜੀ,
ਜੇ ਲੋਕਾਂ ਦੀ ਸਹਿਯੋਗ ਦੀ ਲੋੜ ਹੈ ਤੇ ਲੋਕਾਂ ਨੂੰ ਅਪੀਲ ਕਰੀਏ ਆਪਾਂ ਵੀ ਸਾਨੂੰ ਲੋਕਾਂ ਦੀ ਅਪੀਲ ਸਰਕਾਰ ਦੀ ਲੋੜ ਹੈ ਵੀ ਆਪਾਂ ਨਗਰ ਕੌਂਸਲ ਦੇ ਲੜਾਈ ਝਗੜੇ ਦੇ ਵਿੱਚ ਨਾ ਪੈ ਕੇ ਆਪਸ ਵਿੱਚ ਇਹਨੂੰ ਸ਼ਹਿਰ ਵਾਸੀਆਂ ਨੂੰ ਸੁੱਖ ਸਹੂਲਤ ਦਈਏ। ਇਸ ਕਰਕੇ ਮੈਂ ਤਾਂ ਇਹ ਸਾਥੀ ਕਹਿਣਾ ਚਾਹੁੰਦਾ ਵੀ ਅਪੀਲ ਕਰਨਾ ਚਾਹੁੰਦਾ ਸਾਰੇ ਸਾਥੀਆਂ ਨੂੰ, ਕਲ ਕੁਲਤਾਰ ਜੀ ਨੂੰ ਵੀ, ਸਾਥ ਸੰਧਵਾਂ ਸਾਹਿਬ ਨੂੰ ਵੀ ਅਪੀਲ ਕਰਨਾ ਚਾਹੁੰਦਾ ਵੀ ਕੁਲਤਾਰ ਜੀ ਵੀ ਇਹਦੇ 'ਚ ਪਹਿਲ ਕਦਮੀ ਕਰਕੇ ਆਪਣੇ ਸ਼ਹਿਰ ਦੇ ਉਹਨਾਂ ਦੀ ਨੋਟਿਸ ਤਾਂ ਪਿਛਲੀ ਟਰਨ ਵੇਲੇ ਵੀ ਹੈ ਚੱਲ ਹੈਗਾ ਸੀ, ਜਿਹੜੀ ਐਮਐਲਏ ਜਦੋਂ ਪਹਿਲਾਂ ਬਣੇ ਸੀ।
ਠੀਕ ਹੈ ਜੀ। ਅੱਛਾ ਜੀ।
ਹੁਣ ਤਾਂ ਮਹਾਨ ਚੀਜ਼ ਸੁਪਰ ਪਾਵਰ 'ਚ ਬੈਠਾ, ਹੁਣ ਤਾਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਇਹ ਜਿਹੜਾ ਕੰਮ ਮਸਲਾ ਹੱਲ ਕਰਨਾ ਨਹੀਂ।
ਸੁਪਰ ਪਾਵਰ ਚ ਹੈ ਹੁਣ ਤਾਂ, ਸੁਪਰ ਪਾਵਰ ਚ ਹੈ। ਇਹ ਮਸਲਾ ਹੱਲ ਕਰਨਾ ਚਾਹੀਦਾ।
ਨਮਸਕਾਰ ਦੋਸਤੋ, ਮੈਂ Ramesh Gabba, Indian T V news Kotkapura Punjab. ਤੁਸੀਂ ਦੇਖ ਸਕਦੇ ਹੋ ਕਿ ਜੋ ਚੌਵੀ ਘੰਟੇ ਤੋਂ ਲਗਾਤਾਰ ਬਾਰਿਸ਼ ਜਾਰੀ ਹੈ, ਉਸ ਦੇ ਨਾਲ ਹਾਲਾਤ ਜਿਹੜੇ ਆ ਵੱਧ ਤੋਂ ਬੱਤਰ ਹੁੰਦੇ ਜਾ ਰਹੇ ਹੈ। ਔਰ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਕਿ ਪੰਜ ਕੋਟਕਪੂਰਾ ਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜੇ ਹਾਲਾਤ ਖਰਾਬ ਹੁੰਦੇ ਨਜ਼ਰ ਆ ਰਹੇ ਹੈ ਔਰ ਲੋਕਾਂ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਦਿਖਾਵਾਂਗੇ।